ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਤੁਹਾਨੂੰ ਆਹ ਕਣਕ ਵਿਖਾਉਂਦੇ ਹਾਂ, ਜਿਹੜੀ ਤੁਸੀਂ ਕਣਕ ਵੇਖੀ ਨੇ, ਇਸ ਕਣਕ ਦੀ ਗੱਲ ਕਰਦੇ ਹਾਂ ਆਪਾਂ। ਤੇ ਇਹ ਕਣਕ ਦਾ ਬੀਜ ਆਪਾਂ ਨਾ ਪਿਛਲੇ ਸਾਲ ਕਣਕ ਦੇ ਵਿੱਚੋਂ ਛਿੱਟੇ ਆਪਾਂ ਨੂੰ ਮਿਲੇ ਸੀ, ਦੋ ਛਿੱਟੇ ਮਿਲੇ ਸੀ। ਤੇ ਉਹ ਆਪਣੇ ਚੈਨਲ 'ਤੇ ਵੀਡੀਓ ਪਈ ਆ, ਤੁਸੀਂ ਵੇਖ ਲਿਓ। ਤੇ ਵੈਸੇ ਮੈਂ ਉਹਦੀ ਫੋਟੋ ਵੀ ਲਾ ਦੂੰਗਾ ਇਹਦੇ ਵਿੱਚ, ਉਸ ਛਿੱਟੇ ਦੀ, ਕਿੱਡਾ ਕੁ ਛਿੱਟਾ ਸੀ ਉਹ ਤੇ ਕਿੰਨੇ ਦਾਣੇ ਸੀ ਉਹਦੇ 'ਚੋਂ, ਸਾਰਾ ਕੁਝ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂੰਗਾ। ਇਹ ਵੀਡੀਓ ਹੈਗੀ ਆ ਬਈ ਆਪਾਂ ਵੀ ਜਿਹੜੇ ਆਪਾਂ ਨੂੰ ਛਿੱਟੇ ਮਿਲੇ ਸੀ ਉਹ ਆਪਾਂ ਰੱਖ ਲਏ ਸੀ ਬੀਜ ਬਣਾਉਣ ਵਾਸਤੇ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ ਗੱਲ ਕਰਦੇ ਹਾਂ ਇਸ ਕਣਕ ਦੀ। ਇਹ ਬਾਈ ਜੀ ਹੈ ਜਿਹੜੀ ਕਣਕ ਹੈਗੀ ਹੈ, ਇਹ ਆਪਾਂ ਨੂੰ ਕਣਕ ਦੇ ਵਿੱਚੋਂ ਦੋ ਛਿੱਟੇ ਮਿਲੇ ਸੀ ਤੇ ਇਹ ਸੀਗੇ ਇੱਕ ਸਾਈਡ 'ਤੇ ਤੇ ਛਿੱਟੇ ਬਹੁਤ ਵੱਡੇ ਸੀ। ਆਪਾਂ ਇਹਨਾਂ ਨੂੰ ਪੱਕਣ ਦਿੱਤਾ, ਜਦੋਂ ਪੱਕੇ ਤੋਂ ਬਾਅਦ ਆਪਾਂ ਇਹ ਤੋੜੇ ਤੇ ਇਹਨਾਂ ਦੇ ਆਪਾਂ ਦਾਣੇ ਗਿਣੇ ਸੀ। ਤੁਸੀਂ ਪਹਿਲਾਂ ਵੀਡੀਓ ਵੇਖੀ ਹੋਊਗੀ ਇਹ ਵੀ ਕਿੰਨੇ ਦਾਣੇ ਸੀ, ਤੇ ਅੱਜ ਮੈਂ ਤੁਹਾਨੂੰ ਫੇਰ ਦੁਬਾਰੇ ਦੱਸ ਦਿੰਦਾ ਵੀ ਇਹਦੇ ਵਿੱਚ ਸੀਗੇ ਇੱਕ ਛਿੱਟੇ ਦੇ ਵਿੱਚ 124 ਦਾਣੇ। ਇਹ 6-7 ਵੱਟਾਂ ਆ ਤੇ ਕੁਛ ਤਾਂ ਦਾਣੇ ਆਪਾਂ ਲਾਏ ਆ ਜਿਹੜੇ 124 ਦਾਣੇ ਸੀ ਉਹ ਵੱਟਾਂ 'ਤੇ ਲੱਗੀ ਵੀ ਕਣਕ ਹੈ ਇਹ। ਤੇ ਕੁਛ ਆਪਾਂ ਲਾਏ ਆ ਉਹਦੇ 'ਚ ਸੀਗੇ 100 ਦਾਣੇ, ਤੇ ਦੋਨੇ ਅਲੱਗ-ਅਲੱਗ ਲਾਏ ਆ, ਇੱਕ ਪਾਸੇ ਉਹ ਇੱਕ ਪਾਸੇ ਉਹ ਹੈ। ਤੇ ਆਪਾਂ ਇਸ ਕਣਕ ਨੂੰ ਕੋਈ ਆਪਾਂ ਡਾਈ ਨਹੀਂ ਪਾਈ, ਕੋਈ ਆਪਾਂ ਯੂਰੀਆ ਨਹੀਂ ਪਾਈ, ਸਿਰਫ ਇਹ ਪੱਠਿਆਂ ਵਾਲਾ ਵਾਹਣ ਹੈ ਤੇ ਰੂੜੀ ਇਹਦੇ ਵਿੱਚ ਬਹੁਤ ਪਈ ਹੋਈ ਹੈ ਤੇ ਡਾਈ ਆਪਾਂ ਪਾਈ ਨਹੀਂ ਤੇ ਨਾ ਹੀ ਆਪਾਂ ਕੋਈ ਹੋਰ ਕੋਈ ਰੇਹ ਪਾਈ ਹੈ, ਨਾ ਕੋਈ ਜੈਂਕ, ਨਾ ਕੋਈ ਆਪਾਂ ਪਟਾਸ ਤੇ ਨਾ ਕੋਈ ਸੁਪਰ ਤੇ ਹੋਰ ਕੋਈ ਵੀ ਰੇਹ ਨਹੀਂ ਆਪਾਂ ਇਹਦੇ 'ਚ ਪਾਈ, ਬਿਨਾਂ ਰੂੜੀ ਦੀ ਰੇਹ ਤੋਂ। ਰੂੜੀ ਦੀ ਰੇਹ 'ਤੇ ਹੀ ਹੈ, ਉਹ ਵੀ ਆਪਾਂ ਪੱਠਿਆਂ ਵਾਲੇ ਵਾਹਣ 'ਚ ਰੂੜੀ ਪਾਉਂਦੇ ਹੁੰਦੇ ਜ਼ਿਆਦਾ, ਤਾਂ ਕਰਕੇ ਹੈ। ਤੇ ਕਣਕ ਦੀ ਫੋਟ ਵੇਖੋ, ਉਦੋਂ ਅਸੀਂ ਜਦੋਂ ਇਹ ਛਿੱਟੇ ਤੋੜੇ ਸੀ ਉਦੋਂ ਇਹ ਛਿੱਟਾ ਨਾ ਸਾਨੂੰ ਐਂ ਸ਼ੱਕ ਸੀਗਾ ਵੀ ਇਹ ਫੋਟ ਨਹੀਂ ਕਰਦਾ, ਸ਼ਾਇਦ ਇਹ ਫੋਟ ਨਾ ਕਰਦਾ ਹੋਵੇ, ਵੀ ਤਾਂ ਕਰਕੇ ਆਪਾਂ ਨੇ ਅਲੱਗ ਲਾ ਕੇ ਵੇਖਾਂਗੇ ਇਹਨੂੰ ਵੀ ਕੀ ਬਣਦਾ, ਇਹ ਫੋਟ ਕਰਦਾ ਕਿ ਸਿੰਗਲ ਹੀ ਰਹਿੰਦਾ ਛਿੱਟਾ। ਪਰ ਨਹੀਂ ਬਈ, ਆਹ ਵੀਡੀਓ ਜਦੋਂ ਤੁਸੀਂ ਵੇਖੋਗੇ ਇਹਨੇ ਬਹੁਤ ਫੋਟ ਕੀਤੀ ਹੋਈ ਹੈ। ਟਾਈਮ ਵੀ ਇਹਨੂੰ ਕੁਛ ਨਹੀਂ ਹੋਇਆ, ਸਾਰਿਆਂ ਨਾਲੋਂ ਪਿੱਛੋਂ ਇਹ ਕਣਕ ਬੀਜੀ ਸੀ ਤੇ ਦੂਜੀਆਂ ਕਣਕਾਂ ਦਾ ਤਕਰੀਬਨ ਉਦੋਂ ਨੂੰ ਉੱਗਰ ਆਈਆਂ ਸੀ ਜਦੋਂ ਆਪਾਂ ਇਹ ਦਾਣੇ ਲਾਏ ਆ। ਤੇ ਇਹ ਹਰ ਇੱਕ ਬੂਝੇ ਨੇ, ਕਿਸੇ ਨੇ 2, 3, 4, 5 ਤੱਕ ਵੀ ਸ਼ਾਖਾਂ ਬਣਾਈ ਬੈਠਾ ਇੱਕ ਦਾਣਾ, ਇਹੋ ਜਿਹੇ ਵੀ ਹੈਗੇ ਆ। ਤੇ ਤਿੰਨ ਤਾਂ ਆਮ ਹੀ, ਤਿੰਨ ਚਾਰ ਤਾਂ ਆਮ ਹੀ ਆ।
ਅਤੇ ਬਾਕੀ ਇਹਦਾ ਜਿਹੜਾ ਪੂਰਾ ਆਪਾਂ ਨੂੰ ਪਤਾ ਲੱਗੂਗਾ ਜਦੋਂ ਕਣਕ ਵੱਡੀ ਹੋ ਕੇ ਨਿਸਰੂ ਵੀ ਛਿੱਟੇ ਕਿਹੋ ਜਿਹੇ ਕੱਢਦੀ ਹੈ। ਉਸੇ ਛਿੱਟੇ ਦੇ ਬੀਜ ਆ ਬਈ ਇਹ। ਆਪਾਂ ਨੂੰ ਦੋ ਛਿੱਟੇ ਮਿਲੇ ਸੀ, ਉਹਨਾਂ ਦੋਨਾਂ ਦੇ ਬੀਜ ਆਪਾਂ ਲਾਏ ਆ। ਹੋਰ ਆਪਾਂ ਕੋਈ ਜਾਂ ਕੁਛ ਛਿੱਟੇ ਆਪਾਂ ਨੂੰ ਮਿਲੇ ਸੀ 100 ਦਾਣੇ ਵਾਲੇ, ਉਹ ਵੀ ਆਪਾਂ ਨਾ ਕਣਕ ਦੇ ਪਾਸਿਓਂ ਵੇਖੇ ਸੀਗੇ, ਪਾਸੇ ਇੱਕ ਪਾਸੇ ਸਾਈਡ 'ਤੇ। ਅਤੇ ਜਦੋਂ ਆਪਾਂ ਉਹਨਾਂ ਨੂੰ ਗਿਣਿਆ, ਆਹ ਦੇਖੋ ਫੋਟ ਤੁਸੀਂ, ਜਦੋਂ ਆਪਾਂ ਉਹਨਾਂ ਨੂੰ ਗਿਣਿਆ ਅਤੇ ਵੀ ਉਹ ਦਾਣੇ 100 ਨਿਕਲਿਆ, ਇੱਕ 100, ਕੋਈ 100 ਤੋਂ ਇੱਕ ਅੱਧਾ ਘੱਟ, ਕੋਈ ਇੱਕ ਅੱਧਾ ਉੱਤੇ। ਆਪਾਂ 100 ਵਾਲੇ 'ਚ ਕਰਕੇ ਰੱਖ ਲਿਆ ਸੀ ਉਹ। ਅਤੇ 7-8 ਵੱਟਾਂ, ਅੱਧੀਆਂ ਕੁ ਉਹ ਆ, ਅੱਧੀਆਂ ਕੁ ਉਹ ਹੈ। ਕੁਛ ਦਾਣੇ ਬਚ ਗਏ ਸੀ, ਉਹ ਫਿਰ ਜਗ੍ਹਾ ਹੈ ਨਹੀਂ ਸੀ, ਆਪਾਂ ਨਹੀਂ ਲਾਏ। ਚਲੋ ਮੈਂ ਕਿਹਾ ਇੰਨੇ ਨਾਲ ਤਜਰਬਾ ਹੋ ਜੂ ਕੀ ਬਣਦਾ। ਅਤੇ ਵੱਟਾਂ 'ਤੇ ਲਾਏ ਆ, ਆਪਾਂ ਨੂੰ ਲੱਗ ਜੂ ਪਤਾ ਕੀ ਬਣਦਾ। ਅਤੇ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਬਈ, ਕਈ ਵਾਰ ਨਾ ਆਪਾਂ ਨੂੰ ਇੱਕ ਨਲੀਆ ਜਿਹਾ ਲੱਗਦਾ ਹੁੰਦਾ ਛਿੱਟਾ ਵੀ ਇਹ ਨਾ ਫੋਟ ਨਹੀਂ ਕਰਦੀ ਕਣਕ, ਹੋ ਸਕਦਾ ਵੀ ਇਹ ਫੋਟ ਨਾ ਕਰਦੀ ਹੋਵੇ, ਇਕੱਲਾ ਛਿੱਟਾ ਹੋਵੇ, ਇਕੱਲਾ ਛਿੱਟਾ ਕਿੱਡਾ ਵੀ ਹੋ ਸਕਦਾ। ਪਰ ਇਹ ਤੁਸੀਂ ਯਕੀਨ ਕਰਕੇ ਜਾਣਿਓ, ਇਹ ਉਸੇ ਕਣਕ ਦੇ ਬੀਜ ਆ। ਇਹ ਫੋਟ ਵੀ ਇਹਨੇ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਕਰ ਲਈ, ਹਜੇ ਉਮਰ ਵੀ ਇਹਦੀ ਕੁਛ ਨਹੀਂ ਹੋਈ ਅਤੇ ਹਜੇ ਤੱਕ ਇਹਨੂੰ ਯੂਰੀਆ ਵੀ ਨਹੀਂ ਪਾਈ। ਪਾਣੀ ਦੋ ਤਿੰਨ ਲਾ ਤੇ। ਆਹ ਵੱਟਾਂ ਵੇਖੋ ਤੁਸੀਂ, ਹਜੇ ਤੱਕ ਇਹਨੂੰ ਯੂਰੀਆ ਵੀ ਨਹੀਂ ਪਾਈ। ਅਤੇ ਹੁਣ ਜਦੋਂ ਪਾਣੀ ਲਾਇਆ ਆਪਾਂ ਇਹਨੂੰ ਯੂਰੀਆ ਪਾਵਾਂਗੇ ਖਾਲੀ 'ਚ, ਅਤੇ ਉਹ ਤੋਂ ਬਾਅਦ ਫਿਰ ਆਪਾਂ ਦੋ ਤਿੰਨ ਵਾਰੀ ਯੂਰੀਆ ਪਾਵਾਂਗੇ ਲਗਾਤਾਰ, ਅਤੇ ਕਿੰਨੀ ਕੁ ਫੋਟ ਕਰਦੀ ਹੈ ਅਤੇ ਕੀ ਇਹਦਾ ਆਪਾਂ ਨੂੰ ਰਿਜ਼ਲਟ ਮਿਲਦਾ। ਅਤੇ ਬਾਕੀ ਵੀਡੀਓ ਵੇਖਦੇ ਰਹੋ, ਆਪਾਂ ਇਹ ਵੀਡੀਓ ਪਾਇਆ ਕਰਾਂਗੇ ਇਹਦੀ, ਕਿਉਂਕਿ ਇਹ ਨਾ ਪਹਿਲਾਂ ਤਾਂ ਐਂ ਲੱਗਦਾ ਸੀਗਾ ਵੀ ਨਹੀਂ ਯਾਰ, ਇਹ ਕੋਈ ਸਿੰਗਲ ਜਿਹਾ ਦਾਣਾ ਪਤਾ ਨਹੀਂ ਕਿਵੇਂ ਡਿੱਗ ਗਿਆ, ਉਹ ਕਿੱਥੋਂ ਆਇਆ। ਅਤੇ ਪਰ ਹੁਣ ਜਦੋਂ ਮੈਂ ਵੇਖੀ ਕਣਕ, ਮੈਂ ਕਿਹਾ ਵੀ ਫੋਟ ਕਰਦੀ ਹੈ ਇਹ, ਹੋ ਸਕਦਾ ਇਹ ਇੱਕ ਇੱਕ ਦਾਣਾ 10-10, 12-12 ਟਿੱਲਰ ਬਣਾ ਜੇ। ਅਤੇ ਹੁਣ ਜੇ 124 ਦਾਣੇ ਆ ਤਾਂ ਤੁਸੀਂ ਵੇਖੋ ਵੀ ਕਿੱਥੇ ਜਾਊ ਕੰਮ। ਇਹ ਵੱਟ 'ਤੇ ਕਰਕੇ ਆਪਾਂ ਤੁਹਾਨੂੰ ਆਖਿਆ 10-12 ਬਣਾ ਜੇ, ਜੇ ਆਪਣਾ ਵੈਸੇ ਬੀਜਿਆ ਹੁੰਦਾ ਫੇਰ ਨਹੀਂ ਇੰਨੇ ਬਣਨੇ ਸੀ, ਫੇਰ ਤਾਂ ਹੋ ਸਕਦਾ ਪੰਜ ਚਾਰ ਹੀ ਰਹਿ ਜਾਂਦੇ, ਅਤੇ ਪਰ ਓਨੇ ਵੀ ਬਹੁਤ ਹੈ। ਫਿਰ ਇੱਕ ਗੱਲ ਹੋਰ ਹੈ, ਜੇ ਆਪਾਂ ਨੂੰ ਇਹ ਬੀਜ ਵਧੀਆ ਲੱਗਦਾ, ਬੀਜ ਬਣਦਾ, ਕਿਉਂਕਿ ਬੀਜ ਤਾਂ ਹੌਲੀ ਹੌਲੀ ਬਣੂਗਾ। ਹੁਣ ਇਹ ਤਿੰਨ ਚਾਰ, ਤਿੰਨ ਸਾਢੇ ਤਿੰਨ ਵੱਟਾਂ ਹੈ, ਸੱਤ ਕੁ ਸਾਰੀਆਂ, ਸਾਢੇ ਕੁ ਤਿੰਨ ਦੂਜੀਆਂ ਵੱਟਾਂ ਹੈ, ਅਤੇ ਹੁਣ ਤਿੰਨਾਂ ਕੁ ਵੱਟਾਂ ਤੋਂ, ਸਾਢੇ ਤਿੰਨ ਵੱਟਾਂ 'ਚੋਂ ਕਿੰਨਾ ਕੁ ਬੀਜ ਬਣ ਜਾਊਗਾ। ਆਈਂ ਚੁੰਡੀਆਂ ਨਾਲ ਲਾ ਲਾ ਕੇ ਬੀਜ ਬਣਾਉਣਾ ਪਊਗਾ ਜੇ ਆਪਣੇ ਫਿੱਟ ਆ ਗਿਆ ਤਾਂ ਕੰਮ। ਅਤੇ ਆਪਾਂ ਇਹਦੇ ਵਿੱਚ ਤੁਹਾਨੂੰ ਫੋਟੋ ਵੀ ਲਾਵਾਂਗੇ ਵਿੱਚ ਛਿੱਟੇ ਦੀ, ਅਤੇ ਬਾਕੀ ਤੁਸੀਂ ਫੋਟੋ 'ਤੇ ਵੇਖ ਹੀ ਲਿਆ ਹੋਊਗਾ ਜਦੋਂ ਵੀਡੀਓ ਵੇਖਣ ਲੱਗੋਗੇ। ਅਤੇ ਇਹ ਜਦੋਂ ਰਿਜ਼ਲਟ ਆਊਗਾ ਆਪਾਂ ਉਦੋਂ ਵੀ ਇਹਦੀ ਵੀਡੀਓ ਪਾਵਾਂਗੇ। ਅਤੇ ਆਪਾਂ ਨੂੰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਵੇਖਦੇ ਰਹੋ, ਅਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ।